ਘੈਂਟ ਆ ਕੰਮ ਯੈਸ ਲੱਕੀ ਪਾ
ਸਾਰੇ
ਮਤਲਬ ਕਿਉਂ ਏਦਾਂ ਕਿਉਂ ਪਿੱਛੇ ਨਹੀਂ ਬਿਠਾਣਾ ਅੱਗੇ ਬਿਠਾ ਦੇ।
ਨਹੀਂ ਐਕਚੁਅਲੀ ਇਹ ਨਾ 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 ਉਹ ਪਿੱਛੇ ਇੱਧਰ ਆ ਤੂੰ ਕੁੜੀਆਂ ਦੇਖੀ ਜਾਂਦਾ ਤੇ ਖੜਾ
ਨਹੀਂ ਨਹੀਂ ਮੈਂ
ਗੋਪੀ ਝੂਠਾ ਹੋ ਗਿਆ।
ਆ ਪਹਿਲੀ ਕੁੜੀ ਆ ਜਿਹੜੀ ਵਿਆਹ ਤੋਂ ਬਾਅਦ ਹੱਸਦੀ ਆ ਆ ਪਹਿਲੀ ਕੁੜੀ ਦੇਖੀ ਆ ਮੈਂ
ਭਾਜੀ ਭਾਜੀ ਘੈਂਟ ਹੋ ਗਿਆ ਕਿ ਨਹੀਂ?
ਯਾਰ ਸੀਰੀਅਸਲੀ ਮੈਂ ਝੂਠ ਨਹੀਂ ਬੋਲਦੀ ਇਹ ਤੇਰੇ ਘਰ
ਮੇਰਾ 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 ਘਰ ਵਾਲਾ ਬਹੁਤ
ਮੈਂ
ਵਾਲਾ ਆ
ਪਿਆਰ ਧਿਆਨ ਰੱਖਦਾ।
ਮੈਂ ਫਿਰ ਮੈਂ ਫਿਰ ਇਹਦੀ ਸੱਸ ਨਹੀਂ ਨਾ ਬਣਿਆ।
ਸਹੀ ਹੈ ਨਹੀਂ ਬੈਸਟ ਬਲੈਸਿੰਗ ਯਾਰ ਦੋਨੋਂ ਅਜਾ ਖੁਸ਼ ਰਹੋ ਹਨਾ ਮੈਂ ਸਿੰਗਲ ਆ ਮੈਂ ਤਾਂ ਖੁਸ਼ ਆ ਸੀਰੀਅਸਲੀ ਆਮ ਸਟਿਲ ਸਿੰਗਲ ਹਨਾ
ਨਹੀਂ
ਖੁਸ਼ੀ ਖੁਸ਼ੀ ਆਪਣੇ ਤੱਕ ਹੁੰਦੀ ਹੈ ਅੰਦਰ ਹੈ।
ਆ ਦਿਲ ਦੇ ਅੰਦਰ ਆ ਠੀਕ ਆ ਨਾ ਤੇ ਬਸ ਏਦਾਂ ਹੀ ਬਾਬਾ ਨਾਨਕ ਖੁਸ਼ ਰੱਖੇ ਸਾਰਿਆਂ ਨੂੰ ਠੀਕ ਆ ਜੀ ਪਹਿਲਾ ਕਪਲ ਆ।
ਚਾਹ ਪੀ ਚਾਹ ਪੀਓਗੇ?
ਚਾਹ ਦਾ ਮੈਨੂੰ ਭਾਵੇਂ ਦੋ ਕੱਪ ਪਿਲਾ ਦੇ ਚਾਹ ਨੂੰ ਮੈਂ ਕਦੇ ਨਾ ਨਹੀਂ ਕਰਦੀ ਚਾਹ ਪਿਲਾ ਦੇ ਵਧੀਆ ਜੀ।
ਚਲੋ, ਬਹਿ ਜਾਓ ਫਿਰ, ਬਹਿ ਜਾਓ, ਚਾਹ। ਘੈਂਟ ਹੋ ਗਿਆ ਦੀਦੀ ਕੰਮ। ਭਾਜੀ ਕਿੱਦਾਂ ਫੇਰ ਰਿਹਾ?
ਬਹੁਤ ਵਧੀਆ ਭਾਜੀ।
ਘੈਂਟ ਆ।
ਖਾਣਾ ਪੀਣਾ ਕੀ ਦੱਸੋ?
ਜਮਾ।
ਨਹੀਂ ਖਾਣਾ ਪੀਣਾ ਕੁਛ ਨਹੀਂ ਉਹ ਬਾਹਰ ਦਾ ਖਾਂਦੀ ਘੱਟ ਆ ਤੇ ਜਸ ਮੈਂ ਚਾਹ ਦੀ ਬਹੁਤ ਸ਼ੌਕੀਨ ਆ ਜਿੱਥੇ ਮਰਜ਼ੀ ਬਿਠਾ ਕੇ ਚਾਹ ਥੱਲੇ ਬਹਿ ਕੇ ਪਿਲਾ ਦੋ ਤਾਂ ਵੀ ਕੋਈ ਪ੍ਰੋਬਲਮ ਨਹੀਂ ਹੈਗੀ ਆਪਾਂ ਨੂੰ
ਕੋਈ ਗੱਲ
ਨਹੀਂ ਅੱਜ ਕਮਾਲ ਹੋ ਗਈ ਜੇਪੀ ਦੇ ਦੇ ਰੌਣਕਾਂ ਲੱਗ ਗਈਆਂ।
ਠੀਕ ਆ ਜੀ ਇਹ ਟਰੂ ਆ ਬਿਲਕੁਲ ਟਰੂ ਗੱਲ ਕੀਤੀ ਆ ਠੀਕ ਆ ਜੀ
ਉਹ
ਹਾਂਜੀ ਹਾਂਜੀ
ਤੇ ਨਹੀਂ ਤਾਂ ਇੰਡੀਆ ਵਿੱਚ ਤਾਂ ਸਮਾਈਲੀ ਫੇਸ ਤੁਹਾਨੂੰ ਮਿਲਦਾ ਨਹੀਂ
ਹਾਂਜੀ
ਬਿਲਕੁਲ।
ਨਹੀਂ
ਉਹ ਦੋ
ਮੱਥੇ ਮੱਥੇ ਸੜੇ ਮੱਥੇ ਸੜੇ ਹੁੰਦੇ ਲੋਕਾਂ ਦੇ।
ਮਿਲਦਾ ਨਹੀਂ ਮਿਲਦਾ
ਉਹ ਨਹੀਂ
ਉਹ ਮੈਂ ਲਿਸਨ ਮੇਰੀ ਗੱਲ ਸੁਣੋ ਮੈਂ ਮੈਂ ਸਰ ਜਦੋਂ ਸਮਟਾਈਮ ਬਾਈਕ ਡਰਾਈਵ ਕਰਦੀ ਆ ਨਾ ਆਪਾਂ ਨੂੰ ਰੈੱਡ ਲਾਈਟ ਆ ਜਾਂਦੀ ਆ ਆਪਾਂ ਤਾਂ ਸਟਾਪ ਕਰਦੇ ਆ ਮੈਂ ਲੋਕਾਂ ਦੇ ਫੇਸ ਦੇਖਦੀ ਆ ਸੜ ਸੜ ਮੈਨੂੰ ਵੇਖਣਗੇ ਮੈਂ ਕਿਹਾ ਹੱਸ ਲਿਆ ਕਰੋ ਅਗਲੀ ਲਾਈਟ ਆਉਣੀ ਕਿ ਨਹੀਂ ਆਉਣੀ ਪਤਾ ਨਹੀਂ ਆ ਹੱਸ ਲਓ ਸਹੀ ਆ ਨਾ
ਉਹ ਉਹ
ਸਹੀ ਗੱਲ ਹੈ ਕਦੋਂ ਕਿਹੜਾ ਨੰਬਰ ਲੱਗ ਜਾਏ ਪਤਾ ਨਹੀਂ।
ਯਾ ਯਾ ਬਿਲਕੁਲ ਤੁਸੀਂ ਮੇਰੇ ਨਾਲ ਕੰਟੈਕਟ 'ਚ ਰਹਿਣਾ ਠੀਕ ਆ ਮੈਂ ਉਦਾਂ ਕਦੀ ਆਉਣਾ ਨਹੀਂ ਮੈਂ ਕਿਹਾ ਪਰ ਤੁਹਾਡੇ ਕਰਕੇ ਆਉਂਗੀ ਰਾਈਟ
ਬਿਲਕੁਲ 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 thank
ਨਹੀਂ ਘੈਂਟ ਆ ਘੈਂਟ ਆ ਕੰਮ ਘੈਂਟ ਆ।
ਯਾ ਸੀਰੀਅਸਲੀ ਹਨਾ ਇਹਦੀ ਆਏ ਸੀਰੀਅਸਲੀ ਯਾਰ ਆਏ ਗੁੱਡ
ਚੰਗੇ ਬੰਦੇ ਚੰਗਿਆਂ ਨੂੰ ਟੱਕਰਦੇ ਆ ਤੇ ਮਜ਼ਾ ਆ ਜਾਂਦਾ ਹੈ।
ਨਹੀਂ ਆ ਤਾਂ ਦੋਸਤੀ ਹੋ ਗਈ
ਵਾਈਬਸ ਆ ਰਹੀ ਆ ਓਏ ਗੁੱਡ ਵਾਈਬਸ ਆ ਰਹੀ ਆ ਹਨਾ
ਨਹੀਂ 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 ਇਹ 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 ਜੋਗ ਨੂੰ ਜੋਗ ਟੱਕਰ ਗਿਆ।
ਨਹੀਂ ਵਧੀਆ ਹੋ ਗਿਆ
ਨਹੀਂ ਸਹੀ ਗੱਲ ਆ ਮੈਨੂੰ ਹਜੇ ਜੱਗ ਮੇਰਾ ਟੱਕਰ ਦਾ ਪਤਾ ਨਹੀਂ ਕਿੱਥੇ ਕਿੱਥੇ ਘੁੰਮਦਾ ਪਿਆ ਆਇਆ ਏ ਹਾਂ।
ਨਹੀਂ ਨਹੀਂ ਮੇਰੀ ਗੱਲ ਸੁਣੋ ਇੱਕ ਮਿੰਟ ਭਾਜੀ ਭਾਜੀ ਤੁਸੀਂ ਸਾਨੂੰ ਤਾਂ ਬਿਠਾ ਕੇ ਬਿਠਾ ਨਹੀਂ ਸਕਦੇ ਬੁਲਟ ਤੇ।
ਉਹ ਰੈਡ ਲਾਈਟ ਤੇ ਹੋਣਾ ਆ।
ਹਾਂਜੀ।
ਤੇ ਦੀਦੀ ਬਹਿ ਸਕਦੇ ਕਿ ਨਹੀਂ?
ਆ ਪਰ ਇਹ ਹੈ ਹੀ ਇੰਨੀ ਸੋਹਣੀ ਨੂੰ ਮੈਂ ਨਾ ਨਹੀਂ ਕਰ ਸਕਦੀ ਹੈਗੀ
ਓ ਨਹੀਂ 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 ਭਾਜੀ ਸਾਨੂੰ ਨਹੀਂ ਬਿਠਾਉਣਾ ਇਹਨਾਂ ਨੇ।
ਸੀਰੀਅਸਲੀ
ਇਹ ਮੈਂ ਪੁੱਛਿਓ ਕਿਉਂ ਇੱਕ ਵਾਰੀ ਗੇੜਾ ਤੇ ਦਿਓ ਬੇ ਬਿਠਾ ਕੇ ਬੁਲਟ ਤੇ।
ਮੈਂ
ਕਿਉਂ ਕਿਉਂ ਤੁਸੀਂ?
ਕੀ ਮਤਲਬ ਕਿਉਂ ਏਦਾਂ ਕਿਉਂ?
ਨਹੀਂ ਐਕਚੁਅਲੀ ਇਹ ਨਾ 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 ਉਹ ਪਿੱਛੇ
ਪਿੱਛੇ ਨਹੀਂ ਬਿਠਾਣਾ ਅੱਗੇ ਬਿਠਾ ਦੇ।
ਉਹ ਦੀਦੀ ਦੀਦੀ
ਨਹੀਂ ਮੈਂ ਬਿਠਾ ਲੈਣਾ ਯਾਰ ਤੇਰੀ ਤੇਰੇ ਘਰ ਵਾਲੇ ਨੇ ਗੁੱਸੇ ਹੋ ਜਾਣਾ ਉਹਨੇ ਕਹਿਣਾ ਇਹਨੂੰ ਚੱਕ ਕੇ ਲੈ ਗਈ ਹੁਣ।
ਉਹ
ਮੈਂ ਨਹੀਂ ਮੈਂ ਇਦਾਂ ਦੀ ਗੱਲ ਕੀਤੀ।
ਦੀਦੀ।
ਦੀਦੀ ਆ ਕੀ ਹੋ ਗਿਆ?
ਓ ਮਾਈ ਗॉड ਮੇਰੀ ਗੱਲ ਸੁਣ ਲਾ ਮੈਂ ਉਧਰੋਂ ਛੱਡ ਕੇ ਮੈਂ ਇੱਥੇ ਆ ਗਈ ਹੁਣ ਮੈਂ ਮੋੜਾ ਟਾਊਨ ਦੀ ਹੋ ਗਈ ਆ ਬਸ।
ਇਹ ਤਾਂ ਕਰਿਆ
ਠੀਕ ਆ ਜੀ।
ਨਹੀਂ ਇਹ ਤੁਹਾਡੇ ਹੁਣ ਮੇਰੇ ਗੱਲ- ਮੇਰੀ ਗੱਲ ਸੁਣੋ ਇਹ ਤੁਹਾਡੇ ਹੁਣ ਪੱਕੇ ਬੇਲੀ ਬਣ ਗਏ। ਉਹ ਜਾਓ ਭਾਈ ਕਮਾਲ ਕਰਾਤੀ।
ਕਹਿੰਦਾ ਪਿੱਛੇ ਨੂੰ ਮੋਰੇ ਬਿਠਾ ਲਿਓ ਹੈ। ਉਹ ਨਹੀਂ ਪਿੱਛੇ ਮੇਰਾ ਵੱਡੇ ਵਾਲਾ ਕਦੀ ਨਾ ਕਦੀ ਜਾਊਗਾ ਮੋਰੇ ਉਹਦੇ ਵਾਲਾ ਬੈਠੂਗਾ ਛੋਟੇ ਵਾਲਾ ਹੋਰ ਨਹੀਂ ਕੋਈ ਬਿਠਾਉਂਦੀ ਮੈਂ।
ਓਹੋ।
ਰੂਲ ਬੁੱਕ ਤੇ ਆਪਣੀ ਲਓ ਤੇ ਆਪੇ ਚਲਾਓ।
ਉਧਰ ਉਹ ਕੀ ਹੋਇਆ ਕੀ ਹੋਇਆ? ਆਪਣੀ ਬਾਈਕ ਲਓ ਤੇ ਆਪਣੀ
ਆ ਆ ਆਪ ਹੀ ਚਲਾਓ।
ਆਪਣੀ ਬਾਈਕ ਲਓ ਤੇ ਆਪੇ ਚਲਾਓ।
ਹਾਂ ਆਪਣੀ ਬਾਈਕ ਨੂੰ ਆਪੇ ਚਲਾਓ।
ਨਹੀਂ ਮੈਂ ਤਾਂ ਬਹੁਤ ਵਾਰੀ ਕਿਹਾ ਵੀ ਮੈਨੂੰ ਬਿਠਾ ਕੇ ਤੁਸੀਂ ਲਿਜਾਓ ਕਿਤੇ ਘੁਮਾਓ ਫਿਰਾਓ ਬੰਦ।
ਨਹੀਂ ਸੌਰੀ ਸੀਰੀਅਸਲੀ ਮੈਂ ਬਾਈਕ ਦਾ ਮੇਰਾ ਇੱਕ ਅਸੂਲ ਆ ਉਹ ਰਿਜ਼ਰਵਡ ਆ।
ਉਹ ਰਿਜ਼ਰਵਡ ਹੈ।
ਉਹ ਪਤਾ ਨਹੀਂ ਜਦੋਂ ਵੀ ਆਊਗਾ ਲੱਕੀ ਹੋਗਾ ਜਿਹੜਾ ਮੇਰੇ ਨਾਲ ਆਊਗਾ। ਮੈਂ ਸਟਿਲ ਵੇਟ ਕਰਦੀ ਪਈ ਆ ਉਹਦੀ ਵੀ ਆ ਜਾ ਤੇਰੀ ਸੀਟ ਖਾਲੀ ਪਈ ਆ ਹੋਰ ਨਹੀਂ ਕਿਸੇ ਨੂੰ ਬਿਠਾਉਂਦੀ ਮੈਂ ਤੂੰ ਹੀ ਬੈਠੇਗਾ।
ਤੋਵਾ ਮੇਰੇ ਵਾਸਤੇ। ਉਹ ਬੈਠਾ ਦਿੱਲੀ ਦਿੱਲੀ ਦੇ ਬੱਸੇ ਬੈਠਾ ਉਹ ਹੁਣ।
ਪਤਾ ਨਹੀਂ ਦਿੱਲੀ ਬੈਠਾ ਕਿ ਇੰਗਲੈਂਡ ਦੀ ਬੱਸੇ ਬੈਠਾ ਮੈਨੂੰ ਨਹੀਂ ਪਤਾ।
ਬੱਸੇ ਨਹੀਂ ਬੱਸੇ ਨਹੀਂ ਬੈਠਾ ਉਹਨੂੰ ਧਰਨੇ ਵਾਲਿਆਂ ਨੇ ਉਤਾਰ ਲਿਆ ਉੱਥੇ। ਧਰਨੇ ਤੇ ਬਹਿ ਗਿਆ।
ਓ ਮਾਈ ਗॉड ਸੀਰੀਅਸਲੀ
ਓਹੋ ਚਲੋ ਬੈਠੋ ਤੁਸੀਂ ਸੈੱਟ ਤਾਂ ਕਰੋ ਫੇ ਆਪਾਂ ਤਾਂ ਚਾਹ ਪਿਉਨੇ ਵਧੀਆ ਜੀ।
ਮੈਨੂੰ ਫੈਮਿਲੀ ਬਹੁਤ ਨਾਈਸ ਲੱਗੀ ਮਿਲ ਕੇ serious I'm so happy really ਮੈਨੂੰ ਲੱਗਾ ਨਹੀਂ ਸੀਗਾ ਕਿ ਫਸਟ ਟਾਈਮ ਮੈਂ ਤੁਹਾਡੇ ਕੋਲ ਆਉਂਗੀ ਤੁਸੀਂ ਮੈਨੂੰ ਇੰਨਾ ਵਾਰਮ welcome ਕਰੋਗੇ ਰੀਅਲੀ ਬਸ ਇਹੀ ਚੀਜ਼ ਹੁੰਦੀ ਆ ਕਿ ਅਸੀਂ ਇੱਕ ਮਾਰਕੀਟ ਵਿੱਚ ਜਾਂਦੇ ਹਾਂ, ਕਿਤੇ ਵੀ ਜਾਂਦੇ ਆ ਸਾਡਾ ਸਮਾਈਲੀ ਫੇਸ ਆ ਸਾਰਾ ਕੁਝ ਲੈ ਕੇ ਦਿੰਦਾ ਸਾਨੂੰ।
Thank you
ਜੇ ਅਸੀਂ ਸੜੇ ਜਿਹਾ ਮੂੰਹ ਨਾਲ ਸੜੇ ਜਿਹਾ ਮੂੰਹ ਨਾਲ ਤਾਂ ਘਰ ਵਾਲੀ ਵੀ ਚਾਹ ਫੜਾਉਂਦੀ ਆ।
ਘੈਂਟ ਜੱਟੀ ਨੇ ਕਰਾਤੀਆਂ ਕਮਾਲਾਂ।
ਯਾ ਘੈਂਟ ਜੱਟੀ ਨੂੰ ਸਮਾਈਲੀ ਫੇਸ ਚਾਹੀਦਾ ਤੇ ਸਮਾਈਲ ਹੀ ਰੱਖਣੀ ਆ ਬਸ ਠੀਕ ਆ ਜੀ।
ਬਹਿ ਜਾਓ ਬਹਿ ਜਾਓ ਬਹਿ ਜਾਓ ਬਹਿ ਜਾਓ।
ਆ ਜਾ ਮੈਂ ਤੂੰ ਵੀ ਨਾਲ ਕੰਪਨੀ ਕਰ ਲਾ ਹੁਣ ਚਾਹ ਦਾ ਪੀ ਸਕਦਾ
ਨਹੀਂ ਕੋਈ ਨਹੀਂ ਮੈਂ ਚਾਹ ਚਾਹ ਪੀ ਕੇ ਹਟਿਆ।
ਨਹੀਂ ਮੇਰੇ ਨਾਲ ਚਾਹ ਪੀਣੀ ਪੈਣੀ ਆ ਤੁਸੀਂ ਵੀ ਆ ਜਾਓ ਮੈਨੂੰ ਨਹੀਂ ਦੋ ਕੁਰਸੀਆਂ ਹੋਰ ਲਾ ਲਾ ਇੱਥੇ।
ਬਿਲਕੁਲ ਆ ਗਏ ਆ ਗਏ।
ਚਾਹ ਪੀਣੀ ਪੈਣੀ ਆ ਠੀਕ ਆ ਜੀ ਬਾਈਕ ਮੇਰੀ ਸੀਟ ਰਿਜ਼ਰਵਡ ਆ ਜਿੱਥੇ ਮਰਜ਼ੀ ਕੋਈ ਮੈਨੂੰ ਦਿਖਾ ਦੇਵੇ ਕਿਸੇ ਨਾਲ ਮੈਂ ਬੈਠੀ ਹੋਵਾਂ ਦਾ ਐ ਨਹੀਂ ਹੋ ਸਕਦਾ ਨਾ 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 ਨਾ। ਕਹਿੰਦੇ ਹੁੰਦੇ ਨਾ ਸੋਹਣੀਆਂ ਕੁੜੀ ਨੂੰ ਝੂਟੇ ਫਰੀ ਇਹਨੂੰ ਸੋਹਣਾ ਫਰੀ ਹੈਗੀ ਆ ਬਸ ਹੋਰ।
ਉਹ ਤੇਰੀ ਸੋਹਣੀ ਕੁੜੀ ਨੂੰ ਚੂ-
ਝੂਟਾ ਫਰੀ। ਇਹ ਗੱਲ ਸਹੀ ਆ।
ਨਹੀਂ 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 ਬਈ ਜੇ ਦੀਦੀ ਬੈਠੂਗੇ ਤਾਂ ਫਿਰ ਸਾਨੂੰ ਵੀ ਬਿਠਾਉਣਾ ਪੈਣਾ ਆ ਇਹਦੇ ਨਾਲ।
ਨਾ ਨਾ ਪਹਿਲਾਂ ਦੀਦੀ ਜਿੰਨਾ ਸੋਹਣਾ ਹੋਣਾ ਮੈਂ ਹੁਣੇ ਬਿਠਾ ਲੈਂਦੀ ਆ।
ਉਹ ਆ ਕੀ ਕਹਿਤਾ?
ਬੇਇੱਜ਼ਤੀ ਹੋ ਰਹੀ ਬੇਇੱਜ਼ਤੀ।
ਓ ਭਾਈ ਆ ਕੀ ਕਹਿਤਾ?
ਭਾਜੀ ਹੁਣ ਹੁਣ ਤੇ ਵਲੌਗ ਬੰਦ ਕਰ ਹੀ ਦੋ ਨਾ ਹੁਣ ਤਾਂ ਬਹੁਤ ਹੋ ਗਈ।
ਲੈ ਲਈ ਬਲੋ
ਨਹੀਂ ਹੁਣ ਤੁਸੀਂ ਵੀ ਕਹਦਾ ਵੱਡੀ ਗੱਲ ਨਹੀਂ ਬਿਠਾਉਣਾ ਇਹ ਬਹਿਣਾ ਵੀ ਹੈ ਨਹੀਂਗਾ ਹੁਣ ਤੇ ਚੱਲ ਵੇਖ
ਨਹੀਂ ਨਹੀਂ ਅਸੀਂ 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 ਤੇ ਬਹਿਣਾ ਜ਼ਰੂਰ ਆ। ਇੱਕ ਦਿਨ ਬਲੌਗ 'ਚ ਬਹਿ ਕੇ ਮੈਂ ਹਟਣਾ ਆ।
ਤੁਹਾਡਾ
ਇਦਾਂ ਨਹੀਂ ਨਾ ਨਾ।
ਇਹਦਾ ਮਤਲਬ ਤੂੰ ਮੇਰਾ ਰੂਲ ਤੋੜੇਗਾ। ਜ਼ਿੰਦਗੀ 'ਚ ਕੋਈ ਨਹੀਂ ਟੱਕੇ ਮੇਰਾ ਰੂਲ ਤੋੜਨ ਵਾਲਾ।
ਨਹੀਂ ਨਹੀਂ, ਟੁੱਟੂਗਾ ਟੁੱਟੂਗਾ।
ਠੀਕ ਆ ਜੀ? ਇਹ ਰੂਲ ਨਹੀਂ ਮੈਂ ਤੋੜਨ ਦੇ ਸਕਦੀ। ਹੋਰ ਜੋ ਮਰਜ਼ੀ ਹੋ ਜਾਏ ਬਾਈਕ ਤੇ ਨਹੀਂ ਬਿਠਾਉਣਾ ਕਿਸੇ ਨੂੰ ਬਸ।
ਨਾਲ ਸਾਈਕਲ ਲੈ ਲਈਓ ਨਾ ਨਾਲ ਨਾਲ ਤੁਰੀ ਜਾਈਓ।
ਨਹੀਂ ਨਾਲ ਕਿਉਂ? ਬੈਟਰੀ ਵਾਲੇ ਰਕਸ਼ੇ ਤੇ ਦੋ ਤਿੰਨ ਵਾਰੀ ਮੈਂ ਜਾ ਕੇ ਆ ਗਿਆ ਵਾਂ।
<laughs> ਆ ਨਹੀਂ ਨਹੀਂ ਕੋਈ ਗੱਲ ਨਹੀਂ ਆ। ਤੂੰ ਆਪਣੇ ਇਨ-ਲਾਜ਼ ਨੂੰ ਜ਼ਿਆਦਾ ਪਿਆਰ ਕਰ ਤੈਨੂੰ ਸਾਰਾ ਕੁਝ ਮਿਲਣਾ। ਇਹਨੂੰ ਭਾਵੇਂ ਘੱਟ ਕਰ ਲਾ। ਇਹਨੂੰ ਤੈਨੂੰ ਆਪੇ ਕਰ ਲੈਣਾ ਇਹਨੂੰ ਤੈਨੂੰ ਆਪੇ ਕਰ ਲੈਣਾ।
ਉਹ
ਠੀਕ ਆ? ਇਹ ਗੱਲ ਸੀਰੀਅਸਲੀ ਆ। ਦਿਲ ਵਿੱਚ ਦੋ ਹੀ ਚੀਜ਼ਾਂ ਰੱਖੋ ਬਾਬਾ ਨਾਨਕ ਤਾਂ ਆਈ ਲਵ ਮਾਈ ਬਾਪੂ ਬਸ ਆਹ ਦੇਖ ਲਓ ਮੈਂ ਆਪਣੇ ਬਾਪੂ ਨਾਲ ਰੱਖਦੀ ਆ।
ਨਹੀਂ ਚੰਗੀ ਗੱਲ ਹੈ।
ਇਹ ਹਮੇਸ਼ਾ ਮੇਰੇ ਦਿਲ ਵਿੱਚ ਆ। ਮੈਂ ਇਹਦੇ ਇਹਦੇ ਕਹਿਣੇ ਮੰਨਦੀ ਆ ਇਹ ਮੇਰੇ ਨਾਲ ਜਾਂਦਾ। ਜਿੱਥੇ ਵੀ ਜਾਂਦੀ ਮੇਰੇ ਨਾਲ ਆ।
ਨਹੀਂ ਬਹੁਤ ਵਧੀਆ ਗੱਲ ਹੈ।
ਯਾ
ਕਿੱਦਾਂ ਕਿੱਦਾਂ?
ਉਹਨੇ ਜਾਣਾ ਵੀ ਨਹੀਂ ਕਿਤੇ ਲੱਭਣੀ ਨਹੀਂ
ਵਿਆਹ ਤੋਂ ਬਾਅਦ ਕਹਿੰਦੇ ਖੁੱਲ੍ਹੀ ਛੂਟ ਆ ਉਹਦਾ ਕਿੱਲਾ ਬੰਨ੍ਹਿਆ ਉਹ ਜਾਊਗਾ ਕਿੱਥੇ ਵਿਚਾਰਾ।
ਉਹਨੂੰ ਲੱਭਣੀ ਨਹੀਂ ਵਿਚਾਰੇ ਉਹਨੂੰ ਉਹਨੂੰ ਪਈ ਪਈ ਚੀਜ਼ ਦਿਖਦੀ ਨਹੀਂ ਉਹਨੂੰ ਕੁੜੀ ਕਿੱਥੋਂ
ਹਾਏ ਉਹਨੇ ਦਿਲ ਨੂੰ ਪਲਕ
ਤੁਸੀਂ ਆ ਤੁਸੀਂ ਆ ਵਲੌਗ ਬਾਰ-ਬਾਰ ਦੇਖਣਾ ਵਾ।
ਲੱਭ ਜਾਣੀ ਆ
ਹਨਾ ਤੁਸੀਂ ਆ ਆ ਵੀਡੀਓ ਤੁਸੀਂ ਬਾਰ-ਬਾਰ ਦੇਖ
ਅੱਜ ਕੱਲ ਅੱਜ ਕੱਲ ਉਹ ਰੀਲ ਨਹੀਂ ਵਾਇਰਲ ਹੋਈ ਕਿ ਮੁੰਡਿਆਂ ਨੂੰ ਕੋਈ ਸਾਹਮਣੇ ਪਈ ਚੀਜ਼ ਨਹੀਂ ਲੱਭਦੀ ਕੁੜੀ ਕਿੱਥੋਂ ਲੱਭ ਜਾਣੀ ਆ ਤਾਂ ਕਰਕੇ
ਉਹ ਨਹੀਂ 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 ਮੈਂ ਬੜੀ ਬਾਹਲੀ ਸਿਰਾ ਆ ਮੈਨੂੰ ਉਹਨੇ ਲੱਭ ਲੱਭ ਕੱਢਣਾ ਇਹਨੇ
ਆ ਦੇਖੋ ਜੀ ਮੇਰੀ ਮੇਰੀ ਗੱਲ ਸੁਣੋ। ਦੀ ਸਾਰਿਆਂ ਨੂੰ ਕਹਿ ਦੋ ਵੀ ਹੁਣ ਜਿਹਨੇ ਚੰਗਾ ਰਿਸ਼ਤਾ ਆ ਜਿਹਦੇ ਕੋਲ 2-4 ਕਰੋੜ ਰੁਪਏ ਤੋਂ ਵੱਧ ਪੈਸੇ ਹੈਗੇ ਆ।
ਹਾਂ ਬੋਡੀ ਬਿਲਡਰ ਚਾਹੀਦਾ ਮੈਨੂੰ ਘੈਂਟ ਜਿਹਾ ਮੁੰਡਾ ਮੇਰਾ ਵਾਂਗੂ ਹੈਗਾ ਤਾਂ ਮੈਨੂੰ ਮੇਰੇ ਕੋਲ ਅੱਜ ਮੈਨੂੰ ਕਾਲ ਕਰ ਲਈ ਓਕੇ ਮੈਨੂੰ ਮੈਨੂੰ ਵਿਆਹ ਕਰਾਉਣਾ ਆ।
ਕਾਲ ਨੰਬਰ ਦੱਸ ਦਿਓ। ਨੰਬਰ ਦੱਸ ਦਿਓ।
0 0 0 0 0
ਨੰਬਰ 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 ਦੱਸ ਦਾਂਗੇ ਤੈਨੂੰ ਆ ਜਾਏਗਾ।
ਕੰਟੈਕਟ ਜੇਪੀ ਵੀ ਦੇ ਰਿਹਾ।
ਨਹੀਂ ਸੀਰੀਅਸਲੀ ਇਹਨੇ ਮੈਨੂੰ ਮਿਸ ਕਰਨਾ ਆ ਤੈਨੂੰ ਦੱਸਣਾ ਨਹੀਂ ਇਹਨੇ।
ਹਾਂਜੀ
ਉਹ ਕਿੱਦਾਂ ਕਿੱਦਾਂ ਕਿੱਦਾਂ?
ਇਹਨੇ ਮੈਨੂੰ ਮਿਸ ਕਰਨਾ ਆ। ਵਿਚਾਰਾ ਬਿਜ਼ੀ ਆ ਉਹ ਤੇਰੇ ਸ਼ੋਅ ਨਹੀਂ ਕਰਦਾ ਤੇਰੇ ਘਰ ਵਾਲਾ ਇਸ ਕਰਕੇ ਆ।
ਭਾਜੀ।
ਹਾਂਜੀ।
ਕੋਈ ਨਹੀਂ ਤੁਹਾਡੀ ਡੇਟ ਮੈਂ ਬੁੱਕ ਕਰਾ ਦੂੰਗੀ
ਤੂੰ ਤੂੰ ਇੱਕ ਮਿੰਟ ਲਈ ਬਾਹਰ ਜਾ ਬਾਥਰੂਮ ਜਾ ਦੇਖਿਆ ਨਾ ਕਿੱਦਾਂ ਦੇਖਣਾ ਮੇਰੇ ਵੱਲ।
ਉਹ ਭਾਜੀ ਆ ਤਾਂ ਤਬਾਹੀ ਹੋ ਗਈ।
ਹਾਏ ਰੱਬਾ। ਵਿਚਾਰਾ ਮਿਰਚ ਨਾ ਜ਼ਿਆਦਾ ਪਾ ਦੇ ਹੁਣ ਮੇਰੇ ਚੱਕਰ ਵਿੱਚ
ਭਾਜੀ ਤੁਹਾਨੂੰ ਚੀਜ਼ ਚਿੱਲੀ ਪਸੰਦ ਆ? ਤੁਹਾਨੂੰ ਭਾਜੀ?
ਨਹੀਂ ਆਪਾਂ ਆਪਾਂ ਫਿੱਕੇ ਖਾਈਦਾ।
ਨਹੀਂ ਉਹਨੂੰ ਆਲਰੇਡੀ ਬਹੁਤ ਸੋਹਣਾ ਬੇਸਨ ਜਿਹਾ ਬਰਫੀ ਜਿਹੀ ਮਿਲੀ ਹੋਈ ਆ ਉਹਨੂੰ ਹੋਰ ਕਿਤੇ ਲੋੜ ਨਹੀਂ ਆ। ਬਟ ਫਿਰ ਵੀ ਮੈਂ ਟਰਾਈ ਮਾਰਦਾ ਮੈਂ ਕੋਈ ਗੱਲ ਨੀ, ਤੂੰ ਆ ਜਾ ਕੋਈ ਗੱਲ ਨਹੀਂ।
ਓਹ ਹੁਣ?
ਕਿਹੜਾ ਕਿਹੜਾ 1400 ਰੁਪਿਆ
ਇੱਕ 2100 ਰੁਪਏ ਦਾ ਆਰਡਰ ਹੈ ਨਾ ਕੈਸ਼ ਦਾ।
ਅੱਛਾ ਕੈਸ਼ ਦਾ 2100 ਦਾ
ਉਹ ਮੈਂ ਥੋੜੀ ਤੈਨੂੰ ਦੇਣਾ ਆ ਉਹ ਮੈਂ ਥੋੜੀ ਆਰਡਰ ਕੀਤਾ ਤੈਨੂੰ
ਨਹੀਂ ਉਹ ਉਹ ਪਤਾ ਕੀ ਉਹਨਾਂ ਦੀ ਨਾ ਲਿਮਟ ਬਰੀਚ ਹੋ ਜਾਂਦੀ ਉਹ ਕੁਝ ਹੋਰ ਕਹਿੰਦੇ ਤੁਹਾਨੂੰ ਸਮਝ ਨਹੀਂ ਆਈ।
ਮੈਂ ਤੁਹਾਨੂੰ ਮੈਡਮ ਤੁਹਾਨੂੰ ਮੈਂ ਪੈਸੇ ਦੇ ਦੂੰਗਾ। ਮੈਂ ਤੁਹਾਨੂੰ ਪੈਸੇ ਦੇ ਦੂੰਗਾ ਜੀ।
ਮੈਂ ਪਤਾ ਕਿੰਨੀ ਮਾਡਰਨ ਆ।
ਉਹ ਨਹੀਂ ਉਹਨੂੰ ਲੱਗਾ ਕਿ ਸੋਹਣੀ ਕੁੜੀ ਨੇ ਗੱਲ ਕੀਤੀ ਮੈਨੂੰ 1400 ਦੇ
ਹਾਂ ਤਾਂ ਇਹ ਮਰ ਜਾਣਾ ਦੇਖ ਕੇ ਅੱਖਾਂ ਇੱਧਰ ਉੱਧਰ ਘੁੰਮੀ ਜਾਂਦੀਆਂ ਉਹਦੀਆਂ ਇੰਨਾ ਨਾ ਵੇਖ ਹਾਏ ਰਾਮ। ਤੂੰ ਆਰਡਰ ਸਹੀ ਲਾ ਕੇ ਘਰ ਚਲੇ ਜਾਈਂ ਹੁਣ।
ਉਹ
ਇੱਥੇ ਨਾ ਚੇਤਾ ਘੁੰਮੀ ਜਾ ਵੀ ਇੱਥੇ ਇੱਕ ਮੈਡਮ ਮਿਲੀ ਸੀ ਬਾਲੀ ਘੈਂਟ ਹਨਾ
ਭਾਈ ਸੱਚ- ਸੱਚੀ ਗੱਲ ਹੈ ਇਦਾਂ ਹੋ ਗਿਆ ਕਿ ਨਹੀਂ ਹੋਇਆ
ਕੀ ਜੀ?
ਜੇ ਹੋਇਆ ਆ ਕਹਿੰਦਾ ਝੂਠ ਨਹੀਂ ਬੋਲਣਾ ਤੇਰੇ ਸਹੁੰ ਲੱਗੇ ਤੇਰੇ ਰੱਬ ਦੀ ਝੂਠ ਬੋਲਿਆ
ਉਹ ਮਜ਼ਾਕ ਕਰਦੇ ਤੁਹਾਡੇ ਨਾਲ ਟੈਨਸ਼ਨ ਨਹੀਂ ਲੈਣੀ।
ਆ ਆਏ ਤੂੰ ਤਾਂ ਹੋਰ ਵੀ ਉੱਪਰ ਦੀ ਆ ਗਿਆ ਕਹਿੰਦਾ ਟੈਂ ਕੀ ਲੈਣਾ ਹੁੰਦਾ ਫਿਰ?
ਟੈਨਸ਼ਨ ਦੀ ਅੱਜ ਤੱਕ ਨਹੀਂ ਲਿੱਤੀ।
ਚਾਹ ਚਾਹ ਨਾਲ ਬਿਸਕੁਟ ਲੈਂਦੇ ਹੁੰਦੇ ਆ।
ਚਾਹ ਦਾ ਬਿਸਕੁਟ ਲੈਂਦਾ ਹਾਂ। ਇੱਕ ਲੈਂਦਾ ਕਿ ਦੋ ਲੈਂਦਾ ਵੀ ਦੱਸ ਦੇ। ਬੋਲਦੇ ਹੁਣ ਪੰਜਾਬੀ ਮੁੰਡਾ ਆ ਤੂੰ। ਹਾਂ ਇੱਥੋਂ ਤਾਂ ਕੁੜੀਆਂ ਤੋਂ ਵੀ ਸੰਗ ਗਿਆ ਜ਼ਿਆਦਾ
ਉਹਦੇ ਬ੍ਰਹਮਾ ਜੀ ਵਾਪਸ ਫੁੱਲ ਤੇ ਬਹਿ ਕੇ ਚਲੇ ਗਏ। ਘੈਂਟ ਆ ਕੰਮ ਯੈਸ ਲੱਕੀ ਪਾ।
ਸਾਰੇ
ਹੈ ਕਿੱਦਾਂ?
ਕੀ ਆ ਤੇ ਆ ਗਿਆ ਨੇੜੇ ਤੇ ਪੁੱਛਿਆ ਕੋ
ਹਾਂ ਹਾਂ ਉਧਰੋਂ ਮੁੜਨਾ ਆਪਾਂ। ਉਹ ਸਿੱਧੇ ਸਿੱਧੇ ਸਿੱਧੇ।
ਕਿੱਧਰ ਜਾਣਾ ਹੁਣ ਕਿੱਧਰ ਚਲੀਏ ਕਿੱਧਰ ਜਾ ਕੇ ਟੱਕ ਮਾਰਦੀ ਆ ਚੱਲ ਆ ਜਾ ਫਿਰ ਆ ਲੈ
ਸਿੱਧੇ ਸਿੱਧੇ। ਹਾਂ ਹਾਂ। ਇੱਧਰ ਮੁੜ ਜਾਓ ਇੱਧਰ ਖੱਬੇ ਖੱਬੇ। ਹਾਂ ਖੱਬੇ ਮੁੜ ਜਾਓ। ਚਲੋ ਚਲੋ। ਤੁਸੀਂ ਚੱਲੀ ਚਲੋ।
ਆ ਕਿੱਧਰ ਜਾਣਾ ਆ
ਚਲੋ ਚਲੋ ਚੱਲੀ ਚਲੋ।
ਆਪੇ ਮੇਰੇ ਲਈ ਜਾਂਦੇ ਆ
ਘੈਂਟ ਆ ਕਿ ਨਹੀਂ ਕੰਮ ਬੀਬੀ?
ਇਹਨਾਂ ਜਾਈਦਾ ਆ ਇੱਧਰ ਅੱਗੇ ਰਾਤ ਦੇ ਬਾਹਰ ਆਏ ਆ ਰਾਤ ਦੇ ਤਾਂ ਆਪਣਾ ਸਾਥ ਆ ਸਤਿ ਸ਼੍ਰੀ ਅਕਾਲ
ਹੈਂ? ਉਹ
ਹਾਏ ਨਜ਼ਾਰੇ ਲੈਂਦੇ ਆ ਦੁਨੀਆ ਦੇ ਹਨਾ ਓਏ ਹੋਏ ਕਿਆ ਬਾਤ ਆ ਬੜੇ ਕੱਪੜੇ ਬਣਾ ਲਏ ਇਹਨਾਂ ਨੇ
ਆ ਜਾਓ ਆ ਜਾਓ। ਭਰਾਵਾ ਬੋਲਟੀ ਬਹੁਤ ਖਿੱਚਦੇ ਆ ਇਹ ਤਾਂ। ਇਹ ਚਲੋ। ਚੱਲੀ ਚੱਲੋ ਆ ਜਾਓ ਆ ਜਾਓ ਆ ਗਿਆ ਆ ਉਹ ਲਾਗੇ।
ਹਾਏ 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 ਲੋਕਾਂ ਨੇ ਇਹ ਬਹੁਤ ਆਨਾ ਬੜਾ ਬੜਾ ਬਣਾ ਲਿਆ ਆ
ਹੈਂ? ਇੱਥੇ ਖੜਾ ਆ ਗੋਪੀ ਇੱਥੇ ਖ- ਇਹ ਇਹ
ਓਏ ਗੋਪੀ ਓਏ
ਰਾਤ ਤੱਕ ਨਹੀਂ
ਤੂੰ ਮੈਨੂੰ ਜਾਣਦਾ ਆ ਮੈਂ ਜਮ- ਮੈਂ ਪਿੰਡ ਜਮਸ਼ੇਰ ਦੀ ਕੁੜੀ ਆ
ਮੈਂ ਸ਼ੇਰ ਤੋਂ ਆ। ਮੈਂ ਚਾਚੋਵਾਲ ਤੋਂ ਆ।
ਓਕੇ ਆਪਣੀ ਫਸਟ ਟਾਈਮ ਮਿਲਣਾ ਆ ਮੈਂ ਸੋਚਿਆ ਸੀ ਮੈਨੂੰ ਸ਼ਾਇਦ ਮਿਲ ਜਾਣਾ
ਘੈਂਟ ਆ ਕੰਮ।
ਮੈਂ ਦੇਖਿਆ ਤੁਹਾਡੀਆਂ ਵੀਡੀਓ 'ਚ ਪਰ ਮੈਂ ਪਛਾਣਦਾ ਨਹੀਂ
ਓਕੇ ਮੈਂ because ਮੈਂ ਇੱਥੇ ਹੈ ਨਹੀਂ ਮੈਂ ਇੱਥੇ ਰਹਿੰਦੀ ਨਹੀਂ ਸੀਗੀ ਮੈਂ ਚੰਡੀਗੜ੍ਹ ਤੋਂ 20 ਸਾਲਾਂ ਬਾਅਦ ਆਈ ਹਾਂ ਇੱਥੇ
ਲਾ ਲਓ ਬੰਦ ਕਰ ਲਓ ਇਹਨੂੰ। ਬੰਦ ਕਰ ਲਓ।
ਯਾ ਇਹ ਤਾਂ ਸਾਰਿਆਂ ਨੇ ਮੈਨੂੰ ਦੇਖੀ ਜਾਣਾ ਆ ਫਿਰ
ਤੇ ਚੰਗੀ ਗੱਲ ਆ ਦੇਖਣ।
ਆਓ
ਖਾਣਾ ਬਰਗਰ
ਬੜਾ ਪਾਓ ਬੜਾ ਪਾਓ
ਬੜਾ ਪਾਓ ਖਾਣਾ।
ਓ ਮੈਂ ਮੈਂ ਫਾਸਟ ਫੂਡ ਖਾਂਦੀ ਨਹੀਂ ਆ ਸੀਰੀਅਸਲੀ ਸੌਰੀ ਮੈਂ ਖਾਂਦੀ ਨਹੀਂ ਬਾਹਰ ਦਾ ਹਨਾ ਆਈ-
ਨਹੀਂ ਨਹੀਂ ਸਲੋ ਫੂਡ ਲਵਾ ਦਿੰਦੇ ਫਿਰ
ਆ ਮੈਂ ਚਾਹ ਪੀਂਦੀ ਮੈਂ ਚਾਹ ਸੀ ਹੁਣੇ ਪੀਤੀ ਆ ਹਜੇ ਹਨਾ
ਗੋਪੀ ਮਾਲ ਖਿੜਿਆ ਕਿ ਨਹੀਂ?
ਪੂਰਾ।
ਪੂਰਾ।
ਵਾਲੇ ਘੈਂਟ ਆ ਹਨਾ
ਨਹੀਂ ਮੈਂ ਕਿਹਾ ਸੀ ਨਾ ਗੋਪੀ ਸੋਹਣਾ ਨਾ।
ਯਾ ਹਾਂ ਨਹੀਂ ਘੈਂਟ ਮੁੰਡਾ ਆ, ਸੋਹਣਾ ਆ ਤੂੰ ਹਨਾ।
ਨਹੀਂ ਕੱਦ ਕਾਠ ਸੋਹਣਾ। ਗੋਪੀ ਸ਼ਰਮਾ ਗਿਆ।
ਬਸ ਬਾਬਾ ਤੂੰ ਤਾਂ ਆਪੇ ਹੀ ਕਰਾਤੀ।
ਹੈਂ? ਗੋਪੀ ਸ਼ਰਮਾ ਗਿਆ ਹੈ
ਯਾ ਬਾਲੇ ਸਿਰਾ ਬੰਦਾ ਆ ਹਨਾ ਮੈਨੂੰ ਕਹਿੰਦਾ ਆ ਉਹ ਵੀ ਸੋਹਣੀ ਕੁੜੀ ਆ ਕੋਈ ਗੱਲ ਨਹੀਂ
ਕਹਿੰਦਾ ਕਹਿੰਦਾ ਮਨ ਚ ਕਹਿੰਦਾ ਵਾ।
ਯਾ
ਉਹ ਭਾਜੀ ਗੋਪੀ ਕਹਿ ਰਹੇ ਕਿ ਨਹੀਂ?
ਦਿਲ ਦੀ ਗੱਲ ਦਿਲ ਦੀ ਗੱਲ ਦੱਸਦੇ ਸੋਹਣੀ ਆ ਕਿ ਨਹੀਂ ਹੈਗੀ?
ਨਹੀਂ ਨਹੀਂ ਪੂਰੇ ਪੂਰੇ
ਪੂਰੇ ਪੂਰੇ।
ਆਏ
ਚੰਡੀਗੜ੍ਹ ਵਾਲੇ ਸੋਹਣੇ ਹੀ ਹੁੰਦੇ ਆ।
ਸੀਰੀਅਸਲੀ ਮੈਂ ਆਉਂਦੀ ਹੁੰਦੀ ਮੈਂ ਰਾਉਂਡ ਮਾਰ ਕੇ ਮਾਰ ਕੇ ਨਿਕਲ ਜਾਂਦੀ ਆ। ਫਸਟ ਟਾਈਮ ਮੈਂ ਤਾਂ ਸਟਾਪ ਕੀਤਾ ਹੁਣ।
ਨਹੀਂ ਜਮਸ਼ੇਰ ਕਿਹੜੇ ਪਾਸੇ ਤੁਸੀਂ?
ਅਸੀਂ ਜਮਸ਼ੇਦ ਦੇ ਨਾਲ ਲੱਗੇ ਉਹ ਕਿਹੜਾ ਪਿੰਡ ਆ ਉਹ ਖੇੜਾ ਖੇੜਾ ਉੱਥੇ ਹੀ ਰਹਿੰਦੇ because ਮੈਨੂੰ ਕਿੰਨੇ ਸਾਲ ਹੋ ਗਏ ਬਾਹਰ ਹੀ ਜਾਂਦੇ ਉਧਰ।
ਕਿਹੜਾ? ਕਿਹੜੇ ਥਾਂ
ਉਹ ਇੱਕ ਹੋਰ ਫੈਨ ਆ ਗਿਆ ਮੈਨੂੰ ਲੱਗਦਾ ਰਹਿਣ ਦੇ ਮੈਂ ਨਹੀਂ ਤੈਨੂੰ ਜਾਣਦੀ ਹੈਗੀ ਹੁਣ।
ਕਿਉਂ
ਠੀਕ ਆ।
ਤੇ ਬੁਲਟ ਤੇ ਭਲਵਾਨੀ ਕਿਹੜੀ?
ਯਾ ਭਲਵਾਨੀ ਗਾੜੀ ਵੱਜਦੀ ਆ।
ਸਹੀ ਆ।
ਗੋ
ਇਹ ਮੈਨੂੰ ਕਹਿੰਦਾ ਮੁੰਡੇ ਨੇ ਆਉਣਾ ਆ। ਮੈਂ ਕਿੱਥੇ ਦਾ ਆਇਆ? ਕਹਿੰਦਾ ਵੀ ਜਮਸ਼ੇਦ ਦਾ। ਮੈਂ ਕਿਹਾ ਮੈਨੂੰ ਜਾਣਦਾ ਮੈਂ ਦਿਖਾ ਕੌਣ ਆ ਉਹ ਹਨਾ ਵੀ ਸ਼ਾਇਦ ਮੈਨੂੰ ਨਾ ਉੱਥੇ ਦੇ ਇੱਕ ਦੋ ਮੁੰਡੇ ਜਾਣਦੇ ਆ ਮੈਨੂੰ।
ਚਾਚੂਵਾਲ ਦਾ ਪਤਾ ਹੀ ਹੋਣਾ ਤੁਹਾਨੂੰ ਉੱਥੋਂ ਆ। ਅੱਛਾ। ਨਹੀਂ ਮੈਂ ਨਹੀਂ ਤੁਹਾਨੂੰ ਦੇਖੇ ਪਛਾਣ ਮੈਂ
ਓਕੇ।
ਦੱਸੋ ਕਰੋ ਗੱਲ ਫੇਰ ਕੋਈ ਗੋਪੀ ਬਸ।
ਗੱਲਬਾਤ ਕਰ ਲਈ ਬਸ ਜਾਣ ਪਛਾਣ ਹੋ ਗਈ ਹੋਰ।
ਜਾਣ ਪਛਾਣ ਹੋ ਗਈ ਆ ਬਸ ਪਤਾ ਲੱਗ ਗਿਆ ਗਿੱਲ ਸਾਹਿਬ ਆ ਮੈਂ ਠੀਕ ਆ ਨਾ।
ਹੋਰ
ਉਹ ਸਾਨੂੰ
ਉੱਥੇ ਬਹੁਤ ਤਬਾਹੀ ਮਚਾਈ ਇਹਨਾਂ ਨੇ ਜੇਪੀ ਬਦੇਰੀਆ ਦੇ ਉਹ ਭਰਾਵਾ ਉਹ ਓਏ ਦਫਾ ਲਾ ਦਿੰਦੇ ਆ ਜਿਹਨੂੰ ਮਰਜੀ ਉੱਥੇ ਉਹਦੀ ਬਹੁ-
ਓਏ ਮੂੰਹ ਕਿੱਦਾਂ ਖੋਲਣ ਡਿਆ
ਖਾਣਾ ਪੀਣਾ
ਨਾ ਮੈਂ ਤਾਂ ਖਾ ਪੀ ਕੇ ਆਇਆ।
ਇੱਧਰ ਆ ਤੂੰ ਕੁੜੀਆਂ ਦੇਖੀ ਜਾਂਦਾ ਤੇ ਖੜਾ।
ਨਹੀਂ ਨਹੀਂ ਮੈਂ
ਆ ਖਾ ਮੇਰੀ।
ਗੋਪੀ ਝੂਠਾ ਹੋ ਗਿਆ
ਆ ਖੁਸ਼ ਹੋ ਗਿਆ ਫਰੂਟ ਵਾਲਾ।
ਕਿ ਵਲੌਗ ਚੱਲੂਗੇ ਨਹੀਂ ਗੋਪੀ
ਓਏ ਸੱਚੀ ਸੌ ਖਾ ਮੇਰੀ ਤੂੰ ਕੁੜੀਆਂ ਦੇਖੀਆਂ ਕਿ ਨਹੀਂ ਦੇਖੀਆਂ?
ਪੂਰਾ ਪੂਰਾ ਨਹੀਂ ਨਹੀਂ ਮੈਂ ਨਹੀਂ ਦੇਖਣਾ ਨਹੀਂ ਨਹੀਂ
ਸੌ ਖਾ। ਓਏ ਰੱਬਾ ਮੇਰਿਆ।
ਕੋਈ ਨਹੀਂ ਉਹ ਘੱਟ ਦਵਾਂਗੇ ਕੋਈ ਟੈਨਸ਼ਨ ਲੈ ਲੈ
ਸੌ ਖਾ ਨਹੀਂ ਦੇਖੀਆਂ।
ਨਹੀਂ ਨਹੀਂ ਮੈਂ ਨਹੀਂ ਦੇਖਣਾ।
ਤੂੰ ਮੇਰੀ ਵੇਟ ਕਰਦਾ ਸੀ।
ਓ
ਮੈਂ ਤੁਹਾਡੀ
ਸੌ ਖਾ ਕੇ ਕਹਿ ਕੇ ਹਾਂ ਮੈਂ ਤੇਰੀ ਵੇਟ ਕਰਦਾ ਸੀ ਗਿੱਲ ਸਾਹਿਬ।
ਨਹੀਂ ਕਰਦੇ ਕਰਦੇ
ਆਹ!
ਵੇਟ ਕਰਦੇ।
ਸਹੀ
ਨਹੀਂ ਮੁੰਡਾ ਗੋਪੀ ਸੋਹਣਾ ਸਾਡਾ
ਨੇ ਮੁੰਡਾ ਤਾਂ ਘੈਂਟ ਆ ਬੜਾ ਹੀ ਸਿਰਾ ਆ।
ਗੋ
ਉਹ ਦੇਖ ਕਿੰਨਾ ਖੁਸ਼ ਹੋ ਗਿਆ ਚੇਲਿਆਂ ਵਾਲਾ। ਸਤਿ ਸ਼੍ਰੀ ਅਕਾਲ। ਫਾਈਨਲੀ ਤੂੰ ਮੈਨੂੰ ਬਲੌਗ ਚ ਲੈ ਹੀ ਆਇਆ ਆਪਣੇ ਵਿੱਚ। ਮੈਂ ਟਰਾਈ ਕਰੂੰਗੀ ਮੈਂ ਆਪਣਾ ਬਲੌਗ ਲੈ ਕੇ ਆਉਣਾ। ਤੁਸੀਂ ਸਾਰਿਆਂ ਨੇ ਮੈਨੂੰ ਆਪ ਵੀ ਫੋਲੋ ਕਰਿਓ, ਇਹਨਾਂ ਨੂੰ ਵੀ ਫੋਲੋ ਕਰੋ। ਜੇ ਮੇਰੀ ਵੀਡੀਓ ਨਾਈਸ ਲੱਗਦੀ ਆ ਤਾਂ ਪਲੀਜ਼ ਸਾਨੂੰ ਕਮੈਂਟ ਕਰਕੇ ਦੱਸਿਓ। ਆ ਫਿਰ ਆਪਾਂ ਨੈਕਸਟ ਬਲੌਗ ਵਿੱਚ ਫਿਰ ਆਵਾਂਗੇ ਇਹਨਾਂ ਦੇ ਨਾਲ, ਜੇ ਤੁਸੀਂ ਮੈਨੂੰ ਪਸੰਦ ਕਰਦੇ ਹੋ ਤਾਂ।
ਓਕੇ
Thank you so much bye bye take care.
ਸੋ ਅੱਜ ਦੇ ਵਲੌਗ ਦੀ ਐਂਡਿੰਗ ਹੈ ਜੀ ਅਗਲੇ ਵਲੌਗ ਵਿੱਚ ਮਿਲਦੇ ਹਾਂ ਸਤਿ ਸ਼੍ਰੀ ਅਕਾਲ ਆਦਾਬ ਨਮਸਤੇ।